ਆਪਾਂ ਇਸ ਵੇਲੇ ਗੁਰਦਾਸਪੁਰ ਜ਼ਿਲ੍ਹੇ ਦੇ ਡੇਅਰੀਵਾਲ ਪਿੰਡ ਦੇ ਵਿੱਚ ਖੜ੍ਹੇ। ਤੁਸੀਂ ਕੱਲ੍ਹ ਤੋਂ ਇੱਕ ਨਿਊਜ਼ ਸੁਣ ਰਹੇ ਸੀਗੇ, ਸਾਡੇ ਲਈ ਬੜੀ ਚਿੰਤਾਜਨਕ ਨਿਊਜ਼ ਹੈ ਕਿ ਸਾਡੇ 7 ਨੌਜਵਾਨ ਜਿਹੜੇ ਆ ਉਹ ਰਸ਼ੀਆ ਦੇ ਅੰਦਰ ਜਿਹੜੇ ਇਸ ਵੇਲੇ ਯੂਕਰੇਨ ਬਾਰਡਰ ਦੇ ਉੱਤੇ ਆ, ਉਹ ਉੱਥੇ ਫਸ ਗਏ ਆ। ਉਹ ਟੂਰਿਸਟ ਵੀਜ਼ਾ ਲਾ ਕੇ ਦਸੰਬਰ ਦੇ ਆਖਰੀ ਹਫਤੇ ਗਏ ਸੀਗੇ ਤੇ ਮੈਂ ਉਹਨਾਂ ਚੋਂ ਇੱਕ ਗਗਨਦੀਪ ਸਿੰਘ ਉਹਨਾਂ ਦੇ ਘਰ ਡੇਅਰੀਵਾਲ ਆਇਆ। ਉਹਨਾਂ ਦੇ ਪਿਤਾ ਜੀ ਸਰਦਾਰ ਬਲਵਿੰਦਰ ਸਿੰਘ, ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਛੋਟੇ ਭਾਈ, ਉਹਨਾਂ ਨੂੰ ਮਿਲਿਆ। ਔਰ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਭੇਜਿਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਕਿ ਮਤਲਬ ਇਹ ਸੰਕਟ ਦੀ ਘੜੀ 'ਚ ਡੀਸੀ ਸਾਹਿਬ ਨਾਲ ਆਏ, ਐਸਐਸਪੀ ਸਾਹਿਬ ਸਾਰੇ ਆਏ ਆ। ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਆ ਕਿ ਸਰਕਾਰ ਤੁਹਾਡੇ ਨਾਲ ਨੇ, ਮੁੱਖ ਮੰਤਰੀ ਤੁਹਾਡੇ ਨਾਲ ਹੈ। ਮਾਨ ਸਾਹਿਬ ਕੱਲ੍ਹ ਨਿਊਜ਼ ਕੱਲ੍ਹ ਸਵੇਰੇ ਸਵਖਤੇ ਸਾਨੂੰ ਪਤਾ ਲੱਗਾ, ਉਸੇ ਲਈ ਮੇਰੀ ਡਿਊਟੀ ਲਾਈ। ਮਾਨ ਸਾਹਿਬ ਆਪ ਵੀ ਜਦੋਂ ਸਾਨੂੰ ਲੋੜ ਪੈਂਦੀ ਹੈ ਉਹਨਾਂ ਦੀ ਵੀ ਗੱਲ ਕਰਾਈਦੀ ਹੈ। ਅਸੀਂ ਜਿਹੜਾ ਰਸ਼ੀਆ ਦੇ ਅੰਦਰ ਇੰਡੀਅਨ ਐਮਬੈਸਡਰ ਹੈ ਉਹਦੇ ਨਾਲ ਵੀ ਸੰਪਰਕ ਦੇ ਵਿੱਚ ਹੈ ਔਰ ਭਾਰਤੀ ਵਿਦੇਸ਼ ਮੰਤਰੀ ਔਰ ਵਿਦੇਸ਼ ਸਲਾਮਤ ਜਿਹੜਾ ਉਹ ਵਾਪਸ ਕੀਤਾ ਜਾਵੇ। ਜਿੰਨਾ ਚਿਰ ਤੱਕ ਵਾਪਸ ਨਹੀਂ ਆਉਂਦੇ, ਸਾਡੀ ਵੈਸੇ ਹੁਣ ਤੱਕ ਅਸੀਂ ਪਿਛਲੇ 2 ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਹੈ, ਜਿੰਨੇ ਵੀ ਮਤਲਬ ਇੱਦਾਂ ਦੇ ਕੋਈ ਬੱਚੇ ਸਾਡੇ ਬਾਹਰ ਫਸੇ ਤੇ ਸੀਐਮ ਸਾਹਿਬ ਦੀਆਂ ਕੋਸ਼ਿਸ਼ਾਂ ਦੇ ਨਾਲ ਅਸੀਂ ਸਭ ਬੱਚਿਆਂ ਨੂੰ ਲਿਆਉਣ 'ਚ ਕਾਮਯਾਬ ਹੋ ਗਏ। ਕੋਈ ਵੀ ਇੱਦਾਂ ਨਹੀਂ ਹੋਇਆ ਕਿ ਸਾਡੀ ਕੋਸ਼ਿਸ਼ ਤੋਂ ਬਾਅਦ ਕੋਈ ਬੰਦੇ ਦੀ ਉੱਥੇ ਡੈਥ ਹੋ ਗਈ ਹੋਵੇ ਜਾਂ ਕੁਛ ਹੋਵੇ। ਔਰ ਮੈਨੂੰ ਪੂਰਨ ਆਸ ਹੈ ਕਿ ਇਹ ਬੱਚੇ ਵੀ ਸਹੀ ਸਲਾਮਤ ਵਾਪਸ ਆ ਜਾਣਗੇ।
ਸਰ, ਜਿਹੜੇ ਸੱਤ ਬੱਚੇ ਨੇ ਸਾਰੇ ਗੁਰਦਾਸਪੁਰ ਦੇ ਨੇ ਜਾਂ?
ਨਹੀਂ, ਗੁਰਦਾਸਪੁਰ ਦੇ 3 ਨੇ ਜੋ ਸਾਨੂੰ ਪਤਾ ਲੱਗਾ, ਇੱਕ ਹੁਸ਼ਿਆਰਪੁਰ ਦਾ, 2 ਸ਼ਹਿਰ ਵਿੱਚ ਮਤਲਬ ਜਿਹੜੇ ਹਰਿਆਣੇ ਦੇ, ਉਹ ਜਿਹੜੇ ਹਰਿਆਣੇ ਵਾਲੇ ਉਹਨਾਂ ਦਾ ਪਤਾ ਕਰਾਂਗੇ ਕਿਹੜੇ ਜ਼ਿਲ੍ਹੇ ਦੇ ਆ। ਪਰ ਇਹ ਲਗਭਗ ਲੋਕੇਟ ਹੋ ਗਏ, 4 ਬੱਚੇ ਤਾਂ ਆਪਾਂ ਲੋਕੇਟ ਕਰ ਲਏ ਵੀ ਕਿਹੜੇ ਕਿਹੜੇ ਪਿੰਡ। ਮੈਂ ਬਾਕੀ ਵੀ ਚੱਲਿਆ ਸਾਰੇ ਥਾਵਾਂ ਤੇ, 3 ਨੇ ਕਲਾਨੌਰ ਦੇ ਨਾਲ ਆ ਇਹ ਪਿੰਡ, ਅਗਲਾ ਦਰਾਂਗਲੇ ਦੇ ਨਾਲ ਆ, ਉਹਦੇ ਨਾਲ ਦੀਨਾਨਗਰ ਦੇ ਨਾਲ ਅਵਾਂਖਾ ਪਿੰਡ ਉੱਥੇ। ਸੋ ਮੈਂ ਪਰਿਵਾਰਾਂ ਨੂੰ ਕਹਿਣਾ ਆ ਕਿ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਸੰਕਟ ਦੀ ਘੜੀ 'ਚ ਤੁਹਾਡੇ ਨਾਲ ਖੜ੍ਹੇ ਆ। ਜਿੰਨਾ ਚਿਰ ਤੱਕ ਬੱਚੇ ਨਹੀਂ ਵਾਪਸ ਆਉਂਦੇ, ਅਸੀਂ 24 ਘੰਟੇ ਕੋਸ਼ਿਸ਼ ਕਰਾਂਗੇ ਕਿ ਬੱਚੇ ਵਾਪਸ ਆ ਜਾਣ। ਉਹ ਮੈਨੂੰ ਪੂਰਨ ਆਪਣੇ ਗੁਰੂ ਤੇ ਵਿਸ਼ਵਾਸ ਹੈ, ਪਰਮਾਤਮਾ ਤੇ ਵਿਸ਼ਵਾਸ ਹੈ ਕਿ ਬੱਚਿਆਂ ਨੂੰ ਸਹੀ ਸਲਾਮਤ ਵਾਪਸ ਲੈ ਕੇ ਆਉਣਗੇ।